ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਛੋਟਾ ਸਿੱਧੂ ਮੂਸੇਵਾਲਾ ਵਾਪਸ ਆ ਚੁੱਕਿਆ, ਜਿਸ ਦੀਆਂ ਤਸਵੀਰਾਂ ਤੁਸੀਂ ਹਸਪੀਟਲ 'ਚੋਂ ਦੇਖ ਰਹੇ ਹੋ। ਇਹ ਤਸਵੀਰਾਂ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਖੁਦ ਆਪਣੇ ਸੋਸ਼ਲ ਮੀਡੀਆ ਉੱਪਰ ਸ਼ੇਅਰ ਕੀਤੀਆਂ ਸੀ। ਹਸਪੀਟਲ ਵਿੱਚ ਵੀ ਕੇਕ ਕੱਟੇ ਗਏ ਨਰਸਾਂ ਦੇ ਨਾਲ ਤੇ ਮਾਤਾ ਜੀ ਦੇਖੋ ਛੋਟੇ ਸਿੱਧੂ ਮੂਸੇਵਾਲੇ ਨੂੰ ਦੇਖ ਕੇ ਕਿੰਨਾ ਇਮੋਸ਼ਨਲ ਦਿਖਾਈ ਦੇ ਰਹੇ ਨੇ ਤੇ ਦੇਖੋ ਸਾਰੇ ਹਸਪੀਟਲ ਵਾਲਾ ਸਟਾਫ ਵੀ ਬਹੁਤ ਖੁਸ਼ ਦਿਖਾਈ ਦੇ ਰਿਹਾ ਹੈ, ਕਿਉਂਕਿ ਸਭਨਾਂ ਨੂੰ ਚਾਅ ਹੀ ਇੰਨਾ ਤੇ ਖੁਸ਼ੀ ਇੰਨੀ ਹੈ ਕਿਉਂਕਿ ਸਾਡਾ ਸਿੱਧੂ ਮੂਸੇਵਾਲਾ ਦੁਬਾਰੇ ਵਾਪਸ ਆ ਚੁੱਕਿਆ ਹੈ। ਇਹ ਖਬਰ ਸੁਣਨ ਤੋਂ ਬਾਅਦ ਰਾਜਾ ਵੜਿੰਗ ਵੀ ਦੇਖੋ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੂੰ ਹਸਪੀਟਲ ਵਿੱਚ ਮਿਲਣ ਜਾਂਦਾ ਹੈ ਤੇ ਫੁੱਲਾਂ ਦਾ ਗੁਲਦਸਤਾ ਦੇ ਕੇ ਵਧਾਈਆਂ ਦਿੰਦਾ ਹੈ, ਜੋ ਕਿ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ।
ਹਾਂਜੀ, ਅਸੀਂ ਖੜੇ।
ਬਾਕੀ ਤੁਸੀਂ ਵੀ ਛੋਟੇ ਸਿੱਧੂ ਮੂਸੇਵਾਲੇ ਦੀ ਲੰਮੀ ਉਮਰ ਲਈ ਤੇ ਖੁਸ਼ੀਆਂ ਲਈ ਦੁਆਵਾਂ ਰੱਬ ਅੱਗੇ ਕਰਿਓ ਤੇ ਐਵੇਂ ਦੀਆਂ ਹੋਰ ਨਾ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।